ਦੇਸ਼ ਭਰ ਵਿੱਚ 1600 ਸ਼ਾਖਾਵਾਂ ਅਤੇ ਭਾਰਤ ਦੇ ਲਗਭਗ ਸਾਰੇ ਹਿੱਸਿਆਂ ਵਿੱਚ ਕੰਮ ਕਰਨ ਵਾਲੀ ਭਾਰਤ ਵਿਕਾਸ ਪਰਿਸ਼ਦ, ਭਾਰਤੀ ਮੁੱਲਾਂ ਦੇ ਉੱਪਰ ਪਹਿਰਾ ਦੇਣ ਵਾਲੀ ਸੰਸਥਾ ਭਾਰਤ ਵਿਕਾਸ ਪਰਿਸ਼ਦ, ਅੱਜ ਸਾਡੇ ਵਿਕਲਾਂਗ ਸਹਾਇਤਾ ਕੇਂਦਰ ਲੁਧਿਆਣਾ ਦੇ ਵਿੱਚ ਭਾਰਤ ਵਿਕਾਸ ਪਰਿਸ਼ਦ ਦੀ ਸਾਡੇ ਤਿੰਨ ਜ਼ਿਲ੍ਹੇ ਸ਼ਹੀਦ ਭਗਤ ਸਿੰਘ ਨਗਰ, ਕਪੂਰਥਲਾ ਅਤੇ ਲੁਧਿਆਣਾ, ਇਹਨਾਂ ਦੇ ਦਾਇਤਵਧਾਰੀ ਯਾਨੀ ਪਦਾਧਿਕਾਰੀਆਂ ਦੀ ਜਿਹੜੀ ਮੀਟਿੰਗ ਹੋਈ ਹੈ, ਇਸ ਦੇ ਵਿੱਚ ਉਹਨਾਂ ਨੇ ਪਿਛਲੇ 3 ਮਹੀਨਿਆਂ ਦੇ ਵਿੱਚ ਅਪ੍ਰੈਲ ਤੋਂ ਲੈ ਕੇ ਜੂਨ ਤੱਕ ਜਿਹੜੀਆਂ ਵੀ ਗਤੀਵਿਧੀਆਂ ਕੀਤੀਆਂ, ਉਹਨਾਂ ਦੀ ਵਿਸਤਾਰਪੂਰਵਕ ਜਿਹੜੀ ਆ ਰਿਪੋਰਟ ਹੈ ਅੱਜ ਇੱਥੇ ਪੇਸ਼ ਕੀਤੀ ਗਈ ਆ ਔਰ ਅੱਗੋਂ ਟੀਮਾਂ ਨੂੰ ਹੋਰ ਜਿਹੜੇ ਕਿਸ ਤਰ੍ਹਾਂ ਜਾ ਕੇ ਸਮਾਜ ਦੇ ਵਿੱਚ ਜਿਹੜੇ ਕੰਮ ਕਰਨੇ ਆ, ਉਸ ਦੀ ਜਾਣਕਾਰੀ ਦਿੱਤੀ। ਨਾਲ ਹੀ ਜਿਹੜੇ ਨੈਸ਼ਨਲ ਪ੍ਰੋਜੈਕਟ ਜਿਹੜੇ ਸਾਡੇ ਇਹਨਾਂ ਤਿੰਨਾਂ ਮਹੀਨਿਆਂ 'ਚ ਆਉਣਗੇ, ਜਿਨ੍ਹਾਂ 'ਚ ਭਾਰਤ ਕੋ ਜਾਨੋ ਤੇ ਰਾਸ਼ਟਰੀ ਸਮੂਹ ਗਾਨ ਪ੍ਰਤੀਯੋਗਿਤਾ ਜਿਹੜੀ ਆ, ਇਹਦੇ ਬਾਰੇ ਡਿਟੇਲ ਜਿਹੜੀ ਜਾਣਕਾਰੀ ਜਿਹੜੀ ਆ ਦਿੱਤੀ ਗਈ।
ਵਿਵੇਕ ਸ਼ਰਮਾ, ਭਾਰਤ ਵਿਕਾਸ ਪਰਿਸ਼ਦ ਪੰਜਾਬ ਵੈਸਟ ਪ੍ਰਾਂਤ ਅਧਿਅਕਸ਼। ਅੱਜ ਅਸੀਂ ਇਕੱਠੇ ਹੋਏ ਹਾਂ ਲੁਧਿਆਣਾ 'ਚ ਦਿਵਿਆਂਗ ਸਹਾਇਤਾ ਕੇਂਦਰ, ਜਿੱਥੇ ਸਾਡੀ ਡਿਸਟ੍ਰਿਕਟ ਮੀਟਿੰਗ ਹੋ ਰਹੀ ਹੈਗੀ ਹੈ, ਡਿਸਟ੍ਰਿਕਟ ਲੁਧਿਆਣਾ, ਡਿਸਟ੍ਰਿਕਟ ਕਪੂਰਥਲਾ ਔਰ ਐਸਪੀਐਸ ਨਗਰ। ਇਸ ਦੇ ਵਿੱਚ ਜਿਹੜੀਆਂ ਬ੍ਰਾਂਚਾਂ ਸਾਡੀਆਂ ਕੰਮ ਕਰ ਰਹੀਆਂ ਹੈਗੀਆਂ, ਉਹ ਸਾਰੀਆਂ ਇੱਥੇ ਅੱਜ ਇਸ ਮੀਟਿੰਗ 'ਚ ਹਾਜ਼ਰ ਹੋਈਆਂ ਹੈਗੀਆਂ ਔਰ ਉਹਨਾਂ ਨੇ ਪਿਛਲੇ 3 ਮਹੀਨਿਆਂ 'ਚ ਜੋ ਜੋ ਗਤੀਵਿਧੀਆਂ ਕੀਤੀਆਂ ਆਪਣੀਆਂ ਬ੍ਰਾਂਚਾਂ 'ਚ, ਉਸ ਦੀ ਉਹ ਰਿਪੋਰਟਿੰਗ ਕਰ ਰਹੇ ਹੈਗੇ ਆ। ਪਲੱਸ ਅਸੀਂ ਆਪਣਾ ਜੋ ਭਾਰਤ ਵਿਕਾਸ ਪਰਿਸ਼ਦ ਦੇ ਕਾਰਜ ਹੈਗੇ ਆ, ਸਾਲ ਭਰ ਹੋਰ ਕਿੱਦਾਂ ਕਰਨੇ ਹੈਗੇ ਆ, ਉਸ ਦੀ ਜੋ ਰੂਪਰੇਖਾ ਹੈਗੀ ਆ, ਉਸ ਤੇ ਵੀ ਅੱਜ ਸਾਰਾ ਵਿਚਾਰ ਵਟਾਂਦਰਾ ਸਾਰਿਆਂ ਨੇ ਮਿਲ ਕੇ ਕੀਤਾ ਹੈਗਾ। ਤੇ ਮੈਂ ਸਾਰਿਆਂ ਨੂੰ, ਜਿਹੜੇ ਵੀ ਅੱਜ ਸਾਰੇ ਮੈਂਬਰਸ ਇੱਥੇ ਆਏ ਹੈਗੇ ਆ, ਜਿਨ੍ਹਾਂ ਨੇ ਆਪਣੀ ਹਾਜ਼ਰੀ ਦਿੱਤੀ ਹੈਗੀ ਹੈ, ਔਰ ਜਿਹੜੇ ਮੈਂਬਰ ਕਿਸੇ ਵਜ੍ਹਾ ਕਰਕੇ ਅੱਜ ਇਸ ਮੀਟਿੰਗ 'ਚ ਨਹੀਂ ਆ ਪਾਏ, ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਉਹ ਅੱਜ ਦੀ ਜਿਹੜੀ ਮੀਟਿੰਗ ਹੈਗੀ ਹੈ, ਉਸ ਦੀ ਜੋ ਰੂਪਰੇਖਾ, ਜੋ ਤਿਆਰੀ, ਜੋ ਆਉਣ ਵਾਲੇ ਵਰ੍ਹੇ 'ਚ ਅਸੀਂ ਜੋ ਕੰਮਕਾਜ ਕਰਨੇ ਹੈਗੇ ਆ, ਉਸ ਦੀ ਜੋ ਜਾਣਕਾਰੀ ਹੈਗੀ ਹੈ, ਉਹ ਆਪਣੇ ਜਿਹੜੇ ਡਿਸਟ੍ਰਿਕਟ ਕੋਆਰਡੀਨੇਟਰਸ ਜਾਂ ਡਿਸਟ੍ਰਿਕਟ ਕੋ ਕੋਆਰਡੀਨੇਟਰਸ ਹੈਗੇ ਆ, ਉਹਨਾਂ ਕੋਲ ਜ਼ਰੂਰ ਲਵੋ, ਤਾਂ ਕਿ ਜੋ ਅਸੀਂ ਆਪਣਾ ਜੋ ਸਾਲ ਭਰ ਜੋ ਅੱਗੇ ਕੰਮ ਕਰਨੇ ਹੈਗੇ ਆ, ਉਸ ਦੀ ਰੂਪਰੇਖਾ ਤਿਆਰ ਕਰੀਏ। ਤੋ ਮੈਂ ਇਹਨਾਂ ਸ਼ਬਦਾਂ ਨਾਲ ਹੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਹੈਗਾ, ਖਾਸ ਕਰਕੇ ਦੇਸ਼ਰਾਜ ਬੰਗਾ ਜੀ ਦਾ, ਜੋ PB Today ਦੇ ਆਪਣਾ ਚੀਫ ਐਡੀਟਰਸ ਹੈਗੇ ਆ, ਉਹਨਾਂ ਨੇ ਅੱਜ ਜਿਹੜਾ ਸਾਡਾ ਪ੍ਰੋਗਰਾਮ ਸਾਰਾ ਕਵਰ ਕੀਤਾ ਹੈਗਾ ਔਰ ਇਸ ਨੂੰ ਸਾਰਿਆਂ ਤੱਕ ਪਹੁੰਚਾਉਣ 'ਚ ਸਾਡੀ ਜੋ ਮਦਦ ਕੀਤੀ ਹੈਗੀ ਹੈ, ਮੈਂ ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦੀ ਹਾਂ। ਧੰਨਵਾਦ ਜੀ।
ਮੈਂ ਅਰੁਣਾ ਪੁਰੀ, ਭਾਰਤ ਵਿਕਾਸ ਪਰਿਸ਼ਦ ਦੀ ਨੈਸ਼ਨਲ ਟੀਮ ਮੈਂਬਰ ਸੇਵਾ। ਅੱਜ ਸਾਡੀ ਇੱਥੇ ਜ਼ਿਲ੍ਹਾ ਮੀਟਿੰਗ ਹੋ ਰਹੀ ਹੈ, ਜਿਹਦੇ ਵਿੱਚ ਲੁਧਿਆਣਾ ਜ਼ਿਲ੍ਹਾ, ਐਸਬੀਐਸ ਨਗਰ ਤੇ ਕਪੂਰਥਲਾ ਜ਼ਿਲ੍ਹਾ ਦੀਆਂ ਸ਼ਾਖਾਵਾਂ ਆਈਆਂ ਹੋਈਆਂ। ਜੇ ਇਹਨਾਂ ਸ਼ਾਖਾਵਾਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਆਪ ਆ ਕੇ ਸਾਨੂੰ ਆਪਣੀ ਰਿਪੋਰਟ ਦਿੰਦੀਆਂ ਤੇ ਅਸੀਂ ਇਹਨਾਂ ਨੂੰ ਦੱਸਦੇ ਕਿ ਕਿੱਥੇ ਤੁਹਾਡੀਆਂ ਕਮੀਆਂ ਤੇ ਕਿੱਦਾਂ ਤੁਸੀਂ ਸਮਾਜ ਸੁਧਾਰ ਦੇ ਹੋਰ ਜ਼ਿਆਦਾ ਕੰਮ ਕਰ ਸਕਦੇ ਹੋ। ਸਾਨੂੰ ਜੋ ਰਾਸ਼ਟਰ ਲੈਵਲ ਤੋਂ ਜੋ ਵੀ ਸਾਨੂੰ ਸੇਵਾ ਦੇ ਕੰਮ ਕਰਨ ਲਈ ਦਿੱਤੇ ਜਾਂਦੇ ਆ, ਅੱਜ ਅਸੀਂ ਉਹ ਡਿਸਕਸ ਕੀਤੇ ਕਿ ਤੁਸੀਂ ਇਹਨਾਂ ਕੰਮਾਂ ਨੂੰ ਹੋਰ ਕਿੱਦਾਂ ਆਪਣੇ ਸਮਾਜ ਵਿੱਚ ਕਰ ਸਕਦੇ ਹੋ। ਸਾਡਾ ਮਕਸਦ ਇਹੀ ਹੈ ਕਿ ਸਮਾਜ ਦੀ ਸੇਵਾ ਕਰਕੇ ਜਿਹੜਾ ਸਾਡਾ ਸਮਾਜ ਦਾ ਨਿਮਨ ਵਰਗ ਹੈਗਾ ਆ, ਉਹ ਕਿਸੇ ਘਰੋਂ ਵਾਂਝਾ ਰਹਿ ਗਿਆ, ਉਹਨੂੰ ਅਸੀਂ ਆਪਣੀਆਂ ਸੇਵਾਵਾਂ ਦੇ ਕੇ ਹੋਰ ਉੱਚਾ ਬਣਾ ਸਕੀਏ, ਹੋਰ ਖੁਸ਼ਹਾਲ ਬਣਾ ਸਕੀਏ। ਅੱਜ ਸਾਡੀ ਇਹੀ ਕੋਸ਼ਿਸ਼ ਰਹੇਗੀ ਕਿ ਬ੍ਰਾਂਚਾਂ ਦੇ ਥਰੂ ਅਸੀਂ ਸਮਾਜ ਦੀ ਸੇਵਾ ਕਿਸ ਤਰ੍ਹਾਂ ਕਰਾਉਣੀ ਹੈ। ਅੱਜ ਦੀ ਮੀਟਿੰਗ 'ਚ ਅਸੀਂ ਬ੍ਰਾਂਚਾਂ ਨੂੰ ਇਹ ਦੱਸਿਆ। ਧੰਨਵਾਦ।
मैं सविता अग्रवाल, डॉक्टर किचलू ब्रांच के अध्यक्ष के रूप में आपसे रूबरू हूँ और आज हमने होस्ट ब्रांच के रूप में लुधियाना, कपूरथला, एसबीएस नगर, तीनों ही जिलों की शाखाओं के रूप में सबको यहाँ आमंत्रित किया है। और विषय हमारा सेवा, संस्कार, संपर्क, सहयोग, इस रूप में हम अपने भारत के सर्वांगीण विकास के लिए और संस्कार के रूप में अपने परिवारों को जोड़ने का प्रयास करते हैं और प्रयास करते हैं कि जो नींव का पत्थर भारत विकास परिषद इस समाज को दे रहा है, वह वृक्ष वट वृक्ष के रूप में हम सब के बीच बढ़ता, फलता, फूलता रहे। आपका सभी का बहुत बहुत धन्यवाद।